ਕਿਹੜੇ ਪਿੰਡੋਂ ਆਏ ਹੋ ਜੀ?
ਕੱਜਲ ਮਾਜਰਾ ਜੀ ਪਿੰਡ।
ਕੱਜਲ ਮਾਜਰੇ ਤੋਂ ਆਏ ਨੇ ਜੀ ਬਾਈ। ਨਾਂ ਕੀ ਹੈ ਤੁਹਾਡਾ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਜੋ ਕਿ Raju Goat Farm Dirba Punjab ਵੱਲੋਂ ਬਹੁਤ ਦਿਨਾਂ ਦੀ ਇਹਨਾਂ ਦੀ ਖਵਾਇਸ਼ ਸੀ। ਮੈਂ ਤਾਂ ਬਹੁਤ ਜਵਾਬ ਦਿੰਦਾ ਰਿਹਾ ਵੀ ਬਾਈ ਰਾਜੂ ਮੈਨੂੰ ਗੁਰੂ ਬਣਾ ਆ, ਚੇਲਾ ਬਣਾ ਲੈ, ਵੀ ਮੈਂ ਗੁਰ ਧਾਰਨ ਕਰਨਾ। ਨਹੀਂ, ਬਹੁਤ ਦਿਨਾਂ ਦਾ ਮੈਨੂੰ ਟਾਲੀ ਗਿਆ, ਹਟਿਆ ਨਹੀਂ, ਹਟਿਆ ਨਹੀਂ। ਜਦ ਅੱਜ ਸਵੇਰੇ ਬਾਈ ਨੇ ਮੈਨੂੰ ਫੋਨ ਕੀਤਾ ਵੀ ਬਾਈ ਘਰੇ ਆ? ਮੈਂ ਹਾਂ ਜੀ ਘਰੇ ਆ। ਇਹ ਕਹਿੰਦਾ ਵੀ ਹੁਣ ਮੈਨੂੰ ਚੇਲਾ ਬਣਾ, ਜਿਵੇਂ ਮਰਜ਼ੀ ਬਣਾ। ਊਂ ਤਾਂ ਗਿਆਨੀ ਧਿਆਨੀ ਮੁੰਡਾ ਖਰਾ, ਗੁਰੂ ਤਾਂ ਆਪਣਾ ਮਹਾਰਾਜ ਹੈਗਾ, ਮੈਂ ਉਦੋਂ ਵੱਡਾ ਨਹੀਂ ਹੋ ਸਕਦਾ। ਪਰ ਇਹ ਸਾਡੇ ਮਨ ਸਰਸੇ ਨੇ ਬੱਕਰੀਆਂ ਦੇ ਵੀ ਗੁਰੂ ਬਿਨਾਂ ਗਿਆਨ ਨਹੀਂ। ਗੁਰੂ- ਕਹਿੰਦਾ ਗੁਰੂ ਏਕ ਵਿੱਦਿਆ ਅਨੇਕ, ਜਿੱਥੋਂ ਮਰਜ਼ੀ ਵਿੱਦਿਆ ਲੈ ਲੈ। ਬਾਈ ਅੱਜ ਕਹਿੰਦਾ ਮੈਨੂੰ ਬੱਕਰੀ ਪਾਲਣ ਧੰਦੇ ਦੇ ਵਿੱਚ ਵਿੱਦਿਆ ਦਿਓ। ਵਿੱਦਿਆ ਦੇ ਕੰਮ ਇਹ ਨੇ ਵੀਰਾ, ਜੇ ਕੋਈ ਤੇਰਾ ਕੰਮ ਅੜ ਵੀ ਗਿਆ ਤਾਂ ਫਿਰ ਮੈਨੂੰ ਯਾਦ ਕਰੀਂ, ਮੈਂ ਆਪਦਾ ਕੰਮ ਚੋਂ ਕੰਮ ਛੱਡ ਕੇ ਵੀ ਆਉਂਗਾ ਜਿੰਨੇ ਕੁ ਜੋਗਾ ਮੈਂ ਹੈਗਾ।
ਹਾਂਜੀ।
ਠੀਕ ਹੈ?
ਠੀਕ ਹੈ ਜੀ।
ਤੇ ਬਾਕੀ ਜਿੱਧਰ ਨੂੰ ਵੀ ਤੁਰੇਗਾ, ਇੱਕ ਵਾਰੀ ਗੰਜੇ ਜਲੀ ਨੂੰ ਯਾਦ ਕਰਕੇ ਤੁਰ ਪਈ, ਹੀਰ ਰਾਂਝੇ ਨੂੰ ਯਾਦ ਕਰ ਲਈ, ਕਿਉਂ ਉਹ ਵੀ ਮਾਲ ਦਾ ਪਾਲੀ ਸੀ।
ਠੀਕ ਹੈ ਜੀ।
ਜਿੱਧਰ ਨੂੰ ਮਰਜ਼ੀ ਤੁਰੇਗਾ, ਤੇਰਾ ਕੰਮ ਬੇੜੇ ਪਾਰ ਹੋ ਜਾਣਗੇ। ਬਾਕੀ ਮੈਨੂੰ ਗੁਰੂ ਨੂੰ ਯਾਦ ਕਰ ਲਈ, ਰਾਜੂ ਨੂੰ।
ਠੀਕ ਹੈ ਜੀ।
ਜਿੰਨੇ ਕੁ ਜੋਗਾ ਹੋ ਗਿਆ ਮੈਂ ਕਿੱਥੇ ਖੜਾ ਤੇਰੇ ਮਨ 'ਚ ਬਸੂੰ। ਠੀਕ ਹੈ ਗੱਲ?
ਠੀਕ ਹੈ।
ਆ ਜਿਹੜੇ ਨੇਮ ਤੇਮ ਨੇ ਇਹਦੇ 'ਚ ਤਾਂ ਰੁਪਈਆ ਪਾਤਾ, ਚਵਾਨੀ ਪਾਤੀ, ਉਹ ਤਾਂ ਮੇਰਾ ਹੈ।
ਠੀਕ ਹੈ ਜੀ।
ਆ ਖੋਪੇ ਦਾ ਗੁੱਟਾ ਤੇਰਾ, ਇਹਨੂੰ ਚਾਹੇ ਵੰਡ ਦੀਂ ਚਾਹੇ ਖਾ ਲਈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ? ਲੈ ਮ- ਮੱਥੇ ਨਾਲ ਮੱਥਾ ਜੋੜ। ਆਪਦੀ ਕਲਾ ਮੈਂ ਤੇਰੇ ਚ ਅੱਧੀ ਪਾ ਚੁੱਕਿਆ ਜੀ।
ਠੀਕ ਹੈ ਜੀ।
ਠੀਕ ਹੈ ਗੱਲ? ਆ ਇਹਨੂੰ ਲਾ ਲੈ ਮੱਥੇ ਦੇ ਨਾਲ। ਆ ਚੱਕ, ਤੇਰੇ ਤਿੰਨ ਵਾਰੀ ਥਾਪਣਾ ਲਾ ਕੇ। ਅੱਜ ਤੋਂ ਮੇਰਾ ਚੇਲਾ ਬਣ ਗਿਆ ਤੂੰ।
ਠੀਕ ਹੈ ਜੀ।
ਕਰ ਤੇਰੇ ਖੰਮਣੀ ਬਣਦਾ ਮੈਂ ਹੱਥ ਤੇ। ਲੋਕ ਤਾਂ ਇਹਨਾਂ ਗੱਲਾਂ ਦਾ ਮੰਨਣਗੇ ਮਖੌਲ ਸ- ਵੀ ਰਾਜੂ ਸੌਗਤ ਕਰਦਾ ਹੈ, ਪਰ ਮੈਂ ਮਖੌਲ ਨਹੀਂ ਮੰਨਦਾ।
ਠੀਕ ਹੈ ਜੀ। ਨਾ ਨਾ, ਠੀਕ ਹੈ ਜੀ।
ਆਪਾਂ ਰੱਬ ਕਨੀ ਉਹ ਸੱਚੇ ਆ, ਜਿੰਨੇ ਕੁ ਜੋਗੇ ਹੈਗੇ ਆ। ਤੈਨੂੰ ਮੈਂ ਅੱਜ ਅੱਧੀ ਆਪਦੀ ਕਲਾ ਦੇਤੀ।
ਠੀਕ ਹੈ ਜੀ।
ਅੱਜ ਤੱਕ ਮੈਂ ਇੰਨੀ ਕਲਾ ਕਿਸੇ ਨੂੰ ਦਿੱਤੀ ਨਹੀਂ, ਚੇਲੇ ਬਹੁਤ ਨੇ। ਜਦ ਤੂੰ ਮਨ ਬਣਾ ਕੇ ਨਾ ਏਡੀ ਦੂਰੋਂ ਆ ਗਿਆ, ਤਾਂ ਫਿਰ ਆਪਾਂ ਤੇਰੇ ਤੇ ਪੂਰਾ ਹੀ ਮਨ ਡੋਲਤਾ ਵੀ ਰੱਬ ਹੁਣ ਤੈਨੂੰ ਬਖਸ਼ ਕਰੂਗਾ ਪੂਰੀ ਤਰੱਕੀਆਂ ਬਖਸ਼ੂ, ਕੁਛ ਦਿਨਾਂ ਦੇ ਵਿੱਚ ਬੱਕਰੀ ਵਾਲਾ ਹੋ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ?
ਠੀਕ ਹੈ ਜੀ।
ਖੁਸ਼ ਹੈ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਵਾਹ ਵੀ ਵਾਹ। ਹੁਣ ਆਹ ਕੱਪੜੇ ਜਿਹੜੇ ਹੈਗੇ ਮੈਨੂੰ ਤੇਰੇ ਹੱਥ ਨਾਲ ਚੱਕ ਕੇ ਫੜਾ। ਕਿਉਂ ਜੀ? ਉਹ ਮੁੰਡਾ ਵੀਡੀਓ ਬਣਾਊਗਾ, ਮੈਂ ਮੇਰੇ ਮੱਥੇ ਨਾਲ ਲਾ ਲਾਂ। ਆ ਜੀ ਮੈਨੂੰ ਵਿਚਾਰਾ ਇਹ ਕੁੜਤਾ ਪਜਾਮਾ ਗੁਰੂ ਦੇ ਨਾਤੇ ਪੱਗ ਦੇ ਕੇ ਗਿਆ। ਧੰਨਵਾਦ ਬਾਈ ਦਾ, ਜਿਉਂਦਾ ਰਹੇ ਮਹਾਰਾਜ, ਚੜ੍ਹਦੀਆਂ ਤਰੱਕੀਆਂ 'ਚ ਰੱਖੇ।
ਰਸਮ ਵੀ ਪੁਰਾਣੀ ਹੈ ਨਾ?
ਹੈ ਜੀ।
ਪੁਰਾਣੀ ਰਸਮ ਹੈ ਜਿਵੇਂ ਪਹਿਲਾਂ।
ਇਹ ਅੱਜ ਪੁਰਾਣੀ ਰਸਮ ਬਾਈ ਨੇ ਮੈਨੂੰ ਕਰੀ ਹੈ।
ਜਿਵੇਂ ਪਹਿਲਾਂ ਗੁਰੂ ਧਾਰਿਆ ਕਰਦੇ।
ਹਾਂ, ਜਿਵੇਂ ਪਹਿਲਾਂ ਗੁਰੂ ਧਾਰਿਆ ਕਰਦੇ ਤੇ, ਅੱਜ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਨੇ ਰਾਜੂ ਨੂੰ ਗੁਰੂ ਬਣਾਇਆ।
ਤਾਂ ਇਹਨੇ ਬਹੁਤ ਵਧੀਆ ਕੰਮ ਚਲਾਤਾ, ਸਮਾਂ ਬਚਾਤਾ ਤੇ ਮਹਾਰਾਜ ਨੇ ਪੁਰਾਣੀਆਂ ਯਾਦ ਰੀਤੀਆਂ ਯਾਦ ਕਰਾਤੀਆਂ ਬਾਈ ਦੇ। ਬਹੁਤ ਚਿਰ ਦੀ ਬਾਈ ਦੀ ਖਵਾਇਸ਼ ਸੀ ਵੀ ਬਾਈ ਰਾਜੂ ਦੇ ਘਰੇ ਜਾਵਾਂ ਤੇ ਉਹਨੂੰ ਗੁਰੂ ਬਣਾ ਕੇ ਆਵਾਂ।
ਚੰਡੀਗੜ੍ਹ ਤੋਂ ਆਇਆ ਬਾਈ?
ਕਿੱਥੋਂ ਜੀ?
ਖਰੜ ਸਾਈਡ ਤੋਂ, ਮੋਹਾਲੀ ਕਿੰਨੀ ਤੋਂ ਜੀ।
ਦੱਬ ਕੇ।
ਫਤਿਹਗੜ੍ਹ ਜ਼ਿਲ੍ਹਾ ਜੀ, ਆਨੰਦਪੁਰ ਕਲੌੜ ਦੇ ਲਾਗ ਪਿੰਡ ਆ ਕੱਜਲ ਮਾਜਰਾ ਜੀ।
ਠੀਕ ਠੀਕ ਹੈ ਜੀ।
ਕੱਜਲ ਮਾਜਰਾ, ਆਨੰਦਪੁਰ ਖਲੌੜ ਦੇ ਲਾਗ ਇਹਦਾ ਪਿੰਡ ਹੈ ਕੱਜਲ ਮਾਜਰਾ।
ਕੱਜਲ ਮਾਜਰਾ ਜੀ।
ਉਧਰ ਦਰਸ਼ਨ ਦਾ ਪਿੰਡ ਵੀ ਹੈ ਮੋਰਿੰਡੇ, ਦੁੰਮਣ
ਹਾਂ, ਅੱਛਾ ਜੀ।
ਹਾਂ ਹਾਂ
ਵਾਲਾ ਦਰਸ਼ਨ, ਜੱਟਾਂ ਦਾ ਮੁੰਡਾ ਬੱਕਰੀਆਂ ਵਾਲਾ, ਸੌ ਬੱਕਰੀਆਂ ਉਹਨਾਂ ਲਵੇ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ। ਆਨੰਦਪੁਰ ਕਲੌੜ ਗਿਆਨੀ ਦੇ ਪਿੰਡ, ਉਹਦੇ ਲਾਗ ਆ ਜੀ, ਇੱਕ ਕਿਲੋਮੀਟਰ ਪਿੰਡ ਆ ਸਾਡਾ।
ਹਾਂ, ਉਹ ਵੀਡੀਓ ਪਾਈ ਦੀ ਆਪਾਂ ਨੇ।
ਬਾਕੀ ਜਦ ਤੇਰੇ ਦਸ ਵੀਹ ਬੱਕਰੀਆਂ ਹੋ ਗਈਆਂ, ਮੈਂ ਹੋਵਾਂ ਨਾ ਹੋਵਾਂ, ਮੁੰਡੇ ਨੂੰ ਫੋਨ ਕਰੀ ਦਾ ਨੰਬਰ ਲੈ ਜਾ, ਤੇਰੇ ਘਰੇ ਜਾ ਕੇ ਚੰਗੀ ਵੀਡੀਓ ਬਣਾ ਕੇ ਆਵਾਂਗੇ, ਗੱਲਾਂ ਬਾਤਾਂ ਦੀ ਗੁਰਧਾਮ ਦੀਆਂ ਸਾਰੀਆਂ ਗੱਲਾਂ ਕਰਾਂਗੇ, ਤੇਰੇ ਮਾਲ ਦੀ ਵੀਡੀਓ ਬਣਾਵਾਂਗੇ, ਤੇਰੇ ਸਰਪੰਚ ਬੜੇ ਬੜਿਆਂ ਨਾਲ ਕਰਾਵਾਂਗੇ।
ਹਾਂ ਜੀ। ਬਸ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, ਠੀਕ ਹੈ।
ਲਓ ਇਹ ਹਣਾ ਵੀਡੀਓ ਬਣਦੀ ਪੂਰੀ।
ਚੱਲ ਹਾਂ।
ਇਹ ਆ ਚੱਕੋ ਮਹਾਰਾਜ, ਰੱਬ ਤੈਨੂੰ ਵਾਧਾ ਕਰੇ। ਆ ਸੌ ਰੁਪਏ ਤੈਨੂੰ ਛੋੜ ਕਰਦਾ, ਬੰਨੇ ਖੁਰੀ ਨਹੀਂ ਦਿੰਦਾ ਮੇਰੇ ਪੱਲਿਓਂ ਛੋੜ।
ਠੀਕ ਹੈ ਜੀ।
ਸੌ ਰੁਪਿਆ ਧਿਆਨ ਨਾਲ ਚੱਕ, ਮੇਮਣੇ ਦੇ ਨਾਲ ਤੈਨੂੰ ਪੈਸੇ ਦੇ ਕੇ ਤੋਰਿਆ, ਰੱਬ ਤੈਨੂੰ ਵਾਧਾ ਕਰੇ।
ਠੀਕ ਹੈ ਜੀ। ਠੀਕ ਹੈ।
ਲਓ ਜੀ, ਇਹ ਫਤਿਹਗੜ੍ਹ ਮਰੋੜ ਤੋਂ ਆਇਆ ਹੈ,
ਬਰੀਡਰ।
ਫਤਿਹਗੜ੍ਹ ਜ਼ਿਲ੍ਹਾ ਜੀ।
ਫਤਿਹਗੜ੍ਹ ਜ਼ਿਲ੍ਹਾ, ਪਿੰਡ ਮਰੋੜ, ਕੱਜਲ
ਕੱਜਲ ਮਾਜਰਾ।
ਗੱਜਲ ਮਾਜ।
ਮਾਜਰਾ। ਤੇ ਬਾਈ ਆਇਆ ਸੀ ਆਪਣੇ ਲਵੇ ਕੋਈ ਅੱਜ ਗੁਰਧਾਰਨ ਕਰਨ, ਤੇ ਬਾਈ ਨੇ ਫਿਰ ਮਾਲ ਪਸ਼ੂ ਦਿਖਾਇਆ, ਬਾਹਰ ਲੈ ਗਏ ਤੇ ਮੇਮਣਾ ਬੱਚਾ ਦਿਖਾਇਆ। ਬਾਈ ਦੇ ਆ ਗਿਆ ਮੇਮਣਾ ਪਸੰਦ, ਬਾਈ ਖੜੇ ਪੈ ਕੇ ਖੜ ਗਿਆ ਵੀ ਆ ਬੱਚਾ ਦੇ ਦੇ ਮੈਨੂੰ ਲੋਹੇ ਰੰਗ ਦਾ, ਘਰ ਦੀ ਬੱਕਰੀ ਦਾ ਬੱਚਾ।
ਘਰ ਦਾ ਹੀ ਬੱਚਾ ਵਾ।
ਤੇ ਬਾਈ ਨੂੰ ਦਿੱਤਾ ਆਪਾਂ ਨੇ ਅੱਜ ਬੱਚਾ ਇਹਨੂੰ ਮੁੱਲ ਕਰਮਾ, ਤੇ ਬਾਈ ਦਾ ਮਾਨ ਸਨਮਾਨਿਤ ਕਰਤਾ, ਸੌ ਰੁਪਏ ਨੂੰ ਛੋੜ ਕਰਤੀ ਵੀ ਲੈ ਭਾਈ ਤੈਨੂੰ ਵਾਧਾ ਕਰੇ ਪਰਮਾਤਮਾ। ਤੇ ਬਾਈ ਦੇ ਆ ਗਿਆ ਪਸੰਦ।
ਤੇ ਬੱਚੇ ਉਮਰ ਕਿੰਨੀ ਹੈ ਬੱਚੇ ਦੀ?
ਉਮਰ।
ਉਮਰ ਜੀ ਇਹਦੀ ਪੌਣੇ ਕੁ ਦੋ ਮਹੀਨੇ ਹੋ ਗਈ।
ਦੋ ਮਹੀਨਿਆਂ ਤੋਂ ਘੱਟ ਆ ਥੋੜੀ।
ਹਾਂ, ਕਾਲੇ ਰੰਗ ਦੀ ਬੱਕਰੀ ਦਾ ਬਹੁਤ ਵਧੀਆ ਤਾਕੜੀ ਪੱਠ ਦਾ, ਤੇ ਅੱਜ ਦੀ ਘੜੀ ਦੇ ਨਾ ਜੂੰ ਨਾ ਚਿਚੜੀ ਨਾ ਕੋਈ ਪਿੱਸੂ ਹੈ, ਸਾਫ ਪਿਆ ਪਿੰਡਾ ਰੇਸ਼ਮ ਵਰਗਾ, ਆ ਦੇਖ ਸਕਦੇ ਹੋ। ਨਹੀਂ ਅੱਜ ਕੱਲ ਬੱਚਿਆਂ ਦੇ ਪਿੱਸੂ ਪੁੱਸੂ ਵੀ ਪੈ ਜਾਂਦੇ ਨੇ। ਪਸੰਦ ਹੈ ਵੀਰੇ?
ਹਾਂ ਜੀ, ਹਾਂ ਜੀ, ਬਹੁਤ ਵਧੀਆ।
ਇਹ ਤੇਰੇ ਮਾਲ ਪਸੰਦ ਆ ਗਿਆ ਦੇਖ ਕੇ?
ਬਹੁਤ ਵਧੀਆ ਸਮਾਨ, ਮਾਲ ਬਹੁਤ ਵਧੀਆ ਤੁਹਾਡਾ ਜੀ।
ਅੱਛਾ,
ਹਾਂ ਜੀ, ਬੱਕਰੀਆਂ ਬਹੁਤ ਕੰਮ ਦੀਆਂ ਏ, ਬਰੀਡਰ ਬੜੇ ਵਧੀਆ ਜੀ।
ਆਪਾਂ ਬਈ ਕਦੇ ਆਪਦੀਆਂ ਬੱਕਰੀਆਂ ਦੀ ਨਾ ਵੀਡੀਓ ਪਾਈਏ ਨਾ ਦਿਖਾਈਏ ਨਾ ਬਹੁਤੀ ਪਾਡੀ ਜੀ ਮਾਰੀਏ।
ਹਾਂ ਜੀ, ਹਾਂ। ਨਾ ਨਾ, ਠੀਕ ਹੈ ਜੀ।
ਬੱਕਰੀਆਂ ਆਪਣੇ ਲਈ ਰੱਬ ਦਾ ਨਾਮ ਨਾਲ ਬਸ ਵਧੀਆ ਘਰ ਦੀ ਇੱਕ ਲਾਈਨ ਦੀਆਂ ਬੱਕਰੀਆਂ ਨੇ,
ਠੀਕ। ਹਾਂ ਜੀ, ਹਾਂ ਜੀ।
ਕਾਲੀਆਂ ਦੇ ਵੱਲ ਹੋਈਆਂ।
ਕਾਲੀਆਂ ਜਾਂ ਲੋਹੀਆਂ, ਹੋਰ ਰੰਗ ਨਹੀਂ ਮਿਲੇ ਮਿਲੂਗਾ ਤੈਨੂੰ।
ਠੀਕ ਹੈ ਜੀ। ਠੀਕ ਹੈ ਜੀ।
ਬਸ ਕੰਨਾਂ ਕੁੰਨਾਂ ਦੀਆਂ ਵੀ ਸਾਫ਼ ਨੇ, ਬਰੀਕ ਚਮੜੀ ਦੀਆਂ ਨੇ।
ਠੀਕ ਹੈ ਜੀ।
ਬਾਕੀ ਇਸ ਦਾ ਬੱਕਰੀਆਂ ਦਾ ਚਾਹ ਪਾਣੀ ਨੂੰ ਥੋੜੀਆਂ ਰੱਖੀਆਂ ਹੋਈਆਂ ਨੇ ਪੱਚੀ ਤੀਹ ਕੁ।
ਹਾਂ ਜੀ, ਹਾਂ ਜੀ।
ਬਾਕੀ ਸਾਡੇ ਲਈ ਤਾਂ ਭੇਡ ਦਾ ਕੰਮ ਜ਼ਿਆਦਾ ਹੈ, ਕਿਉਂ ਸਾਨੂੰ ਭੇਡ ਚਮਦਣ ਬਹੁਤ ਹੈ।
ਠੀਕ ਹੈ ਜੀ। ਹਾਂ ਜੀ।
ਮਹੀਨੇ ਦੋ ਮਹੀਨੇ ਮਗਰੋਂ ਵੀਹ ਬੱਚੇ ਵੇਚ ਲੈਂਦੇ ਆ, ਚੰਗਾ ਆਪਦਾ ਚਾਹ ਪਾਣੀ ਦਾ ਖਰਚਾ ਚੱਲਿਆ ਹੈ।
ਠੀਕ ਹੈ ਜੀ। ਬਹੁਤ ਧੰਨਵਾਦ ਜੀ ਤੁਹਾਡਾ।
ਚੰਗਾ ਜੀ, ਮਹਾਰਾਜ ਭਲਾ ਕਰੇ।
ਠੀਕ ਹੈ ਜੀ। ਲੈ ਬਈ ਮਾੜਾ ਜਿਹਾ।
ਲੈ
ਫੜ ਕੇ ਰੱਖੀ ਕੁਛ ਨਾ।
ਉਸੇ ਸੌ ਰੁਪਏ ਪਾਲਾ ਦਾ ਦੇ ਦਿੱਤਾ ਤੇਰੇ ਤੇ ਇਮਾਨਦਾਰੀ ਹੈ, ਤੇਰਾ ਹੱਥ ਨਹੀਂ ਫੜਿਆ ਮੈਨੇ।
ਖੁਸ਼ ਆ ਬਸ। ਉਹਦਾ ਕੋਈ ਗੱਲ ਠੀਕ ਆ, ਠੀਕ ਆ ਜੀ,
ਕਿਉਂ ਬਈ? ਗੱਡੀ ਚ ਲੈ ਜਾਣਾ, ਅੱਜ ਲੈ ਜਾ ਉਹਦਾ।
ਕੋਈ ਗੱਲ ਨਹੀਂ।
ਸ਼ੱਕ
ਬਸ ਸੇਵਾ ਰੱਖੀ ਬੱਚਾ।
ਹਾਂ, ਦੁੱਧ ਪੀ ਮੱਸੀ।
ਹਾਂ ਹਾਂ, ਕੋਈ ਗੱਲ ਨਹੀਂ।